ਜੀ। ਅੱਜ ਆਪਾਂ ਸਪੈਸ਼ਲ ਮਸਟਰਡ ਯੈਲੋ ਸੂਟਾਂ ਦੀ ਵੀਡੀਓ ਲੈ ਕੇ ਆਏ ਜੀ ਤੁਹਾਡੇ ਲਈ। ਅੱਜ ਪੰਜਾਬ ਬੰਦ ਹੈ ਜੀ, ਘਰੇ ਬੈਠੇ ਤੁਸੀਂ ਸ਼ਾਪਿੰਗ ਕਰੋ ਜੀ। ਲਓ ਜੀ, ਡਿਜ਼ਾਈਨ ਸਾਰੇ ਵੱਖੋ ਵੱਖਰੇ ਹੋਣਗੇ। ਸਪੈਸ਼ਲ ਮਸਟਰਡ ਤੇ ਯੈਲੋ ਦੋ ਹੀ ਕਲਰ ਨੇ ਇਹਦੇ ਵਿੱਚ ਜੀ, ਡਿਜ਼ਾਈਨ ਵੱਖੋ ਵੱਖਰੇ ਨੇ ਜੀ। ਲਓ ਜੀ, ਡਿਜ਼ਾਈਨ ਚੈੱਕ ਕਰੋ ਜੀ। ਪਿਓਰ ਪਸ਼ਮੀਨੇ ਦੇ ਉੱਪਰ ਸੂਟ ਨੇ ਜੀ ਸਾਰੇ। ਲਓ ਜੀ, ਡਿਜ਼ਾਈਨ ਚੈੱਕ ਕਰੀ ਚੱਲਿਓ। ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰ ਦਿਓ ਜੀ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ। 700, 800 ਵਾਲਾ ਸੂਟ 400 ਦੇ ਵਿੱਚ ਦੇਵਾਂਗੇ ਆਪਾਂ। ਲਓ ਜੀ, ਡਿਜ਼ਾਈਨ ਸਾਰੇ ਵੱਖੋ ਵੱਖਰੇ ਨੇ, ਸਪੈਸ਼ਲੀ ਆਪਾਂ ਵੀਡੀਓ ਬਣਾਈ ਜੀ ਯੈਲੋ ਤੇ ਮਸਟਰਡ ਕਲਰ ਦੀ। ਲਓ ਜੀ, ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਊਗਾ, ਸਕਰੀਨਸ਼ਾਟ ਲਈ ਚੱਲੋ, WhatsApp order ਕਰੀ ਚੱਲੋ ਜੀ। ਨੰਬਰ ਦਿੱਤਾ ਹੋਇਆ ਜੀ। 700, 800 ਵਾਲਾ ਸੂਟ ਤੁਹਾਨੂੰ ਆਪਾਂ ਦੇਵਾਂਗੇ ਸਿਰਫ 400 ਦਾ ਜੀ। ਸ਼ਿਪਿੰਗ ਅਲੱਗ ਰਹੂਗੀ, COD ਨਹੀਂ ਹੈਗੀ ਜੀ। ਪੇਮੈਂਟ ਮੈਥਡ ਸਿਰਫ ਆਨਲਾਈਨ ਹੀ ਹੈ ਜੀ। ਡਿਜ਼ਾਈਨ ਸਾਰੇ ਵੱਖੋ ਵੱਖਰੇ ਨੇ ਜੀ। ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਊਗਾ, ਸਕਰੀਨਸ਼ਾਟ ਲਓ, WhatsApp order ਕਰੋ ਜੀ। ਨੰਬਰ ਸਕਰੀਨ ਦੇ ਉੱਪਰ ਦਿੱਤਾ ਹੋਇਆ ਜੀ। ਲਓ ਜੀ, ਸਾਰੇ ਹੀ ਡਿਜ਼ਾਈਨ ਪੂਰੇ ਪਿਆਰੇ ਨੇ ਜੀ। ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਉਂਦਾ, ਜਲਦੀ ਜਲਦੀ ਸਕਰੀਨਸ਼ਾਟ ਲਓ, WhatsApp order ਕਰ ਦਿਓ ਜੀ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਆਪਣਾ। ਲਓ ਜੀ, ਅੱਜ ਪੰਜਾਬ ਬੰਦ ਆ ਜੀ, ਆਪਾਂ ਸਪੈਸ਼ਲੀ ਵੀਡੀਓ ਤਿਆਰ ਕੀਤੀ ਹੈ ਜੀ ਇਹ। ਜਲਦੀ ਜਲਦੀ ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਈ, ਸਕਰੀਨਸ਼ਾਟ ਲੈ ਲਓ, WhatsApp order ਕਰ ਦਿਓ ਜੀ।